ਆ ਚੱਲ ਰਹੀ ਹੈ ਜੀ ਪਿਛਲਾ ਡੇਢ ਮਹੀਨਾ ਮੈਨੂੰ ਹੋ ਗਿਆ ਸੰਗਰੂਰ ਲੋਕ ਸਭਾ ਦੇ ਵਿੱਚ ਪ੍ਰਚਾਰ ਕਰਦੇ ਨੂੰ ਤਕਰੀਬਨ ਹਰੇਕ ਹਲਕੇ 'ਚ ਮੈਂ ਤਿੰਨ ਚਾਰ ਦਫਾ ਜਿਹੜਾ ਮੈਂ ਹੋ ਕੇ ਆ ਗਿਆਗਾ ਅੱਜ ਵੀ ਸੰਗਰੂਰ ਦਫ਼ਤਰ ਦਾ ਜਿਹੜਾ ਘਟਨ ਹੈ ਉਹ ਰਸਮੀ ਤੌਰ ਤੇ ਜਿਹੜਾ ਕੀਤਾ ਕਿਉਂਕਿ ਹੁਣ ਜਿਹੜੀ ਆਉਣ ਵਾਲੇ ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ 'ਚ ਕੈਂਪੇਨ ਜਿਹੜੀ ਆ ਉਹਨੇ ਬਹੁਤ ਜ਼ਿਆਦਾ ਜ਼ੋਰ ਫੜ ਜਾਣਾ ਕਿਉਂਕਿ ਸਾਰੇ ਜਿਹੜੇ ਲੋਕ ਨੇ ਬਾਡੀ ਤੋਂ ਜਿਹੜੇ ਵੇਲੇ ਹੋ ਜਾਣਗੇ ਕਿਉਂਕਿ ਸਾਰਾ ਤਕਰੀਬਨ 80% ਜਿਹੜਾ ਏਰੀਆ ਹੈ ਸੰਗਰੂਰ ਲੋਕ ਸਭਾ ਦਾ ਉਹ ਰੂਰਲ ਹੈ ਸੋ ਹਰੇਕ પાર્ટી ਕੋਸ਼ਿਸ਼ ਕਰੂਗੀ ਭਾਈ ਵੱਧ ਤੋਂ ਵੱਧ ਏਰੀਆ ਕਵਰ ਕਰਨਾ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ 30 30 35 35 ਪਿੰਡ ਰੋਡ ਜਿਹੜੇ ਆ ਉਹ ਕੱਢੀਏ ਤੇ ਅੱਜ ਸਾਡੇ ਸਾਰੇ ਹਲਕਿਆਂ ਤੋਂ ਵਰਕਰ ਵੀ ਆਏ ਹੋਏ ਸੀ ਸਾਰਿਆਂ ਦੀ ਇਹੀ ਡਿਮਾਂਡ ਹੈ ਵੀ ਭਾਈ ਸਾਡੇ ਪਿੰਡ ਆਉ ਸਾਡੇ ਪਿੰਡ ਆਉ ਕੋਈ ਪਿੰਡ ਜਿਹੜਾ ਰਹਿ ਨਾ ਜਾਵੇ ਸੋ ਅਸੀਂ ਆਪਣਾ ਏਜੰਡਾ ਲੈ ਕੇ ਆਉਣ ਵਾਲੇ ਦਿਨਾਂ 'ਚ ਸਾਰੇ ਪਿੰਡਾਂ ਦੇ ਵਿੱਚ ਜਾਣਾ ਤੇ ਹਰੇਕ ਪਿੰਡ ਨੂੰ ਟੱਚ ਕਰਨ ਜਿਹੜੀ ਕੋਸ਼ਿਸ਼ ਹੈ ਉਹ ਕਰਾਂਗੇ ਤੇ ਬਾਕੀ ਸਾਡੇ ਵਰਕਰ ਪੂਰੇ ਉਤਸ਼ਾਹ ਦੇ ਵਿੱਚ ਨੇ ਤੇ ਮੈਨੂੰ ਲੱਗਦਾ ਵੀ ਪਿਛਲੇ ਡੇਢ ਮਹੀਨੇ ਚ ਕੋਈ ਵਰਕਰ ਆਮ ਆਦਮੀ ਪਾਰਟੀ ਦਾ ਰਹਾ ਨਹੀਂ ਹੋਣਾ ਲੋਕ ਸਭਾ ਦਾ ਜੀ ਨੂੰ ਮੈਂ ਨਾ ਮਿਲਿਆ ਹੋਵਾਂ ਸਾਰੇ ਵਰਕਰ ਪੂਰੇ ਜੋਸ਼ ਚ ਨੇ ਤੇ ਜਿਹੜੀ ਸੀਟ ਕਹਿ ਲਓ ਵੀ ਸਾਡੇ ਤੋਂ ਪਿਛਲੇ ਸਭੇ ਕੁਝ ਕੀ ਸੀ ਉਹ ਦੁਬਾਰਾ ਵਾਪਸ ਆਮ ਆਦਮੀ ਪਾਰਟੀ ਦੀ ਝੋਲੀ ਪਾਉਣ ਲਈ ਸਾਡੇ ਸਾਰੇ ਵਰਕਰ ਬੜੇ ਕਾਲੇ ਆ ਦਲਵੀਰ ਗੋਟਲੀ ਨੂੰ ਗੋਲਡਨ ਕਿਵੇਂ ਦੇ ਦੇਵੋ ਜੀ ਕਿਉਂਕਿ ਕਾਫੀ ਚਰਚਾ ਚੱਲ ਰਹੀ ਹੈ ਭਾਜਪਾ ਦੀ ਵਿਚਾਰੀ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ ਉਹਦੀ ਇੱਕ ਪੋਸਟ ਤੋਂ ਬਾਅਦ ਕਾਫੀ ਕੱਤਕਸਰੀ ਹੋਈ ਹੈ ਕੋਲ ਦਲਵੀਰ ਗੋਲਡੀ ਜੀ ਨਾਲ ਬੇਇਨਸਾਫੀ ਤਾਂ ਜਿਹੜੀ ਮੈਂ ਸਮਝਦਾ ਕਿ ਉਹੀ ਹੈ ਕਿਉਂਕਿ ਇੱਥੇ ਜਦੋਂ ਔਖਾ ਟਾਈਮ ਸੀ ਉਦੋਂ ਬਾਅਦ ਇਲੈਕਸ਼ਨ ਜਿਹੜੀ ਹੈ ਉਹਨਾਂ ਨੂੰ ਜੜਾਤੀ ਤੇ ਪਿਛਲੇ ਸਮੇਂ ਤੋਂ ਸਰਕਾਰ ਵੀ ਸੀ ਤੇ ਇੱਕ ਬਾਹਰਲੇ ਲੀਡਰ ਨੂੰ ਲਿਆ ਕੇ ਟਿਕਟ ਦੇ ਦੇਣੀ ਬੇਇਨਸਾਫੀ ਤਾਂ ਮੈਂ ਸਮਝਦਾ ਤੇ ਉਹਦੇ ਨਾਲ-ਨਾਲ ਖੈਰਾ ਸਾਹਿਬ ਨਾ ਮਤਲਬ ਕਿ ਇਕੱਲੇ ਗੋਲਡੀ ਜੀ ਨੂੰ ਨਹੀਂ ਦੂਸਰੇ ਵੀ ਜਿਹੜੇ ਕਾਂਗਰਸ ਦੇ ਲੀਡਰ ਆ ਉਹਨਾਂ ਨੂੰ ਨਾਲ ਖੜਾ ਕੇ ਬੇਇਜਤ ਕਰਨ ਦਾ ਕੰਮ ਹੈ ਜਿਹੜਾ ਉਹ ਕਰਦੇ ਆ ਤੁਸੀਂ ਸਾਰੇ মিডিਆ ਵਾਲੇ ਉਹਨਾਂ ਨੂੰ ਪ੍ਰੋਗਰਾਮਾਂ ਨੂੰ ਕਵਰ ਵੀ ਕਰਦੇ ਹੋਵੋਗੇ ਤੁਸੀਂ ਦੇਖੋ ਵੀ ਖਹਿਰਾ ਸਾਹਿਬ ਸਾਰਿਆਂ ਦੇ ਵਿਚਾਲੇ ਖੜ ਜਾਂਦੇ ਆ ਤੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਆ ਕਿ ਮੈਂ ਜੀ ਲੀਡਰਸ਼ਿਪ ਨੂੰ ਕਿਹਾ ਸੀ ਕਿ ਜੇ ਤਾਂ ਮੇਰੇ ਨਾਲ ਕੋਈ ਚੰਗਾ ਉਹਨੂੰ ਟਿਕਟ ਦੇ ਦਿਓ ਤੇ ਨਹੀਂ ਮੈਨੂੰ ਦੇ ਦਿਓ ਹੁਣ ਨਾਲ ਬੀਬੀ ਪੱਠਲ ਜੀ ਖੜੇ ਹੁੰਦੇ ਆ ਸਿੰਘਲਾ ਸਾਹਿਬ ਖੜੇ ਹੁੰਦੇ ਸੀ ਗੋਲਡ ਜੀ ਖੜੇ ਹੁੰਦੇ ਸੀ ਹੁਣ ਬੰਦਾ ਵਿਚਾਲੇ ਖੜ ਕੇ ਉਹਨਾਂ ਦੇ ਕਹੇ ਵੀ ਪਈਏ ਮੇਰੇ ਨਾਲ ਚੰਗੇ ਨਹੀਂ ਤਾਂ ਮੈਨੂੰ ਟਿਕਟ ਮਿਲੀ ਆ ਤਾ ਕੁਦਰਤੀ ਆ ਵੀ ਭਾਈ ਉਹ ਲੀਡਰ ਜਿਨ੍ਹਾਂ ਨਾਲ ਪਹਿਲਾਂ ੱਤਕਾ ਕੀਤਾ ਮਾਯੂਸ ਵੀ ਹੋਣੇ ਆ ਤੇ ਕਿੱਥੋਂ ਉਹ ਚੱਲਣਗੇ ਤੇ ਕਿੱਥੋਂ ਉਹਨਾਂ ਦੇ ਜਿਹੜੇ ਸਪੋਰਟਰ ਜਿਹੜੇ ਆ ਉਹ ਚੱਲਣਗੇ ਹੁਣ ਜਿਹੜਾ ਸਿੰਘਲਾ ਸਾਹਿਬ ਦਾ ਕੋਈ ਵਰਕਰ ਆ ਹੁਣ ਸਿੰਘਲਾ ਸਾਹਿਬ ਨੂੰ ਨਾਲ ਖੜਾ ਕਹੀ ਜਾਂਦਾ ਵੀ ਮੇਰੇ ਨਾਲੋਂ ਕਾਬਲ ਨਹੀਂ ਤਾਂ ਸਿੰਘਲਾ ਸਾਹਿਬ ਦਾ ਸਪੋਰਟਰ ਜਿਹੜਾ ਨਾਲ ਜੁੜਿਆ ਹੋਇਆ ਉਹ ਕੁਦਰਤੀ ਆ ਵੀ ਕਿੱਥੋਂ ਚੱਲੂਗਾ ਇੱਕ ਰਾਗਵ ਚੱਡਾ ਦੀ ਬੜੀ ਤੇ ਰਾਜ ਸਭਾ ਮੈਂਬਰ ਆ ਪੰਜਾਬ ਦਾ ਤੇ ਬੜੀ ਚਰਚਾ ਚੱਲ ਰਹੀ ਆ ਕਿਉਂਕਿ ਉਹਦੀਆਂ ਕਹਿੰਦੇ ਆ ਵੀ ਬੀਜੇਪੀ ਨਾਲ ਮੀਟਿੰਗਾਂ ਕਰਾਈਆਂ ਤੇ ਇੰਦਰ ਇਲੈਕਸ਼ਨ ਜਿਹੜੀ ਲੋਕ ਸਭਾ ਦੀ ਚੱਲ ਰਹੀ ਆ ਤੇ ਰਾਗਵ ਚੱਡਾ ਜੀ ਗਾਇਬ ਨੇ ਇਲੈਕਸ਼ਨ ਦੇ ਵਿੱਚ ਕਿਤੇ ਕੋਈ ਮੀਟਿੰਗਾਂ ਨਹੀਂ ਜਿਹੜੀਆਂ ਚੱਲ ਰਹੀਆਂ ਜੀ ਉਹ ਆਪਣਾ ਜਿਹੜਾ ਇਲਾਜ ਆ ਕੋਈ ਅੱਖਾਂ ਦਾ ਜਿਹੜਾ ਉਹ ਕਰਵਾ ਰਹੇ ਆ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਰਾਗਵ ਚੱਡਾ ਜੀ ਰੋਜ਼ ਉਹਨਾਂ ਦੀ ਜਿਹੜਾ ਕੋਈ ਨਾ ਕੋਈ ਜਿਹੜਾ ਟਵਿੱਟਰ ਤੇ ਕੋਈ ਬਿਆਨ ਕੋਈ ਸਟੇਟਮੈਂਟ ਜਿਹੜੀ ਆ ਆਉਂਦੀ ਰਹਿੰਦੀ ਆ ਪਾਰਟੀ ਦੇ ਕਿਉਂਕਿ ਮੈਂ ਸਟਾਰਟਿੰਗ ਤੋਂ ਲੱਗਿਆ ਹੋਇਆ ਰਾਗਵ ਜੀ ਵੀ ਉਤੋਂ ਲੱਗੇ ਹੋਇਆ ਮੇਰੇ ਤਾਂ ਬੜੇ ਨਿੱਜੀ ਤੇ ਪੁਰਾਣੇ ਜਿਹੜੇ ਆ ਉਹ ਸਾਥੀ ਆ ਦੇਸ਼ ਚ ਆਮ ਆਦਮੀ ਪਾਰਟੀ ਦਾ ਬੜਾ ਵੱਡਾ ਚਿਹਰਾ ਨਹੀਂ ਉਹ ਪਾਰਟੀ ਦੇ ਨਾਲ ਸੀ ਅੱਜ ਵੀ ਨਾਲ ਹੈ ਤੇ ਆਉਣ ਨਾਲ ਸਮੇਂ ਚ ਵੀ ਨਾਲ ਹੀ ਰਹਿੰਦੇ ਨੇ ਜੀ ਸਾਹਿਬ ਅ ਸੀਐਮ ਸਾਹਿਬ ਨੇ ਅ ਮਿਲਣਾ ਸੀਗਾ ਕੇ ਜੀ ਬਾਦੂ ਤੇ ਕੀ ਗੱਲ ਦੇਖੋ ਇਹ ਹਜੇ ਮੇਰੇ ਧਿਆਨ ਚ ਨਹੀਂ ਕਿਉਂਕਿ ਜਿਹੜੀ ਮੀਟਿੰਗ ਹੈ ਮੈਨੂੰ ਲੱਗਦਾ ਵੀ ਉਹ ਹਜੇ ਮੈਨੂੰ ਲੱਗਦਾ ਸ਼ਾਮ ਨੂੰ ਜਿਹੜੀ ਮੀਟਿੰਗ ਸੀ ਕਿਉਂਕਿ ਮੈਂ ਸਵੇਰ ਤੋਂ ਕੰਪੇਨ 'ਚ ਆ ਤੇ ਸੀਐਮ ਸਾਹਿਬ ਆ ਕੇ ਜਿਹੜਾ ਇਹਦੇ ਬਾਰੇ ਬਰੀਫ ਕਰਨਗੇ ਕਿ ਸੁਨੀਹਾ ਜਿਹੜਾ ਕੇਜਰੀਵਾਲ ਸਾਹਿਬ ਨੇ ਭੇਜਿਆ ਪੰਜਾਬ ਦੇਖੋ ਫਾਈਟ ਇਹਨਾਂ ਦੀ ਹੈ ਵੀ ਇਹਨਾਂ 'ਚ ਦੂਜੇ ਨੰਬਰ ਤੇ ਕੌਣ ਆਉਂਦਾ ਕਾਂਗਰਸ ਆਉਂਦੀ ਹੈ ਬੀਜੇਪੀ ਆਉਂਦੀ ਹੈ ਕਿ ਅ ਖੈਰ ਸਿਮਰਜੀਤ ਮਾਨ ਆਉਂਦੇ ਨੇ ਕਿਉਂਕਿ ਆਮ ਆਦਮੀ ਪਾਰਟੀ ਅੱਜ ਦੀ ਘੜੀ ਇਹਨਾਂ ਨਾਲੋਂ ਬਹੁਤ ਵੱਡਾ فاਸਲਾ ਜਿਹੜਾ ਉਹ ਸੰਗਰੂਰ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਬਣਾ ਚੁੱਕੀ ਆ ਉਹਦੇ ਕਈ ਕਾਰਨ ਨੇ ਜੇ ਮੈਂ ਪਹਿਲਾਂ ਕਿਹਾ ਵੀ ਕਾਂਗਰਸ ਦਾ ਅੱਜ ਦੀ ਘੜੀ ਕੋਈ ਜਿਹੜਾ ਵਰਕਰ ਹੈ ਉਹ ਨਾਲ ਚੱਲਣ ਲਈ ਤਿਆਰ ਨਹੀਂ ਕਿਉਂਕਿ ਵਰਕਰ ਕਿਉਂ ਚੱਲਣਗੇ ਜਦੋਂ ਲੀਡਰ ਨਹੀਂ ਜਿਹੜੇ ਲੋਕਲ ਚੱਲ ਰਹੇ ਇੱਕ ਦੂਜੀ ਵੀ ਗੱਲ ਹੁੰਦੀ ਆ ਨਾ ਹੁਣ ਜਿਵੇਂ ਵਰਕਰ ਆ ਕੋਈ ਭਾਈ ਇੱਥੋਂ ਹੀ ਸੰਗਰੂਰ ਦਾ ਕੋਈ ਸ਼ਹਿਰ ਦਾ ਵਰਕਰ ਆ ਹੁਣ ਜਦੋਂ ਅਗਲਾ ਗਲੀ ਮਹੱਲੇ 'ਚ ਵੋਟਾਂ ਮੰਗਦਾ ਕਿਸੇ ਲੀਡਰ ਲਈ ਤਾਂ ਲੋਕ ਕਹਿੰਦੇ ਆ ਖਾਸ ਤੌਰ ਤੇ ਪਿੰਡਾਂ 'ਚ ਖੈਰਾ ਸਾਹਿਬ ਨੇ ਸ਼ਾਜਲੀ ਦਾ ਨਾਲਾ ਸ਼ਾਜਲੀ ਪਿੰਡ ਦੀ ਚਲੋ ਮੈਂ ਆਧਾਰਨ ਦੇ ਦਿੰਦਾ ਹੁਣ ਸ਼ਾਜਲੀ ਦਾ ਕੋਈ ਵਰਕਰ ਹੋਵੇ ਉਹ ਕਹਵੇ ਵੀ ਭਾਈ ਖੈਰਾ ਸਾਹਿਬ ਨੂੰ ਵੋਟ ਪਾਉਣੀ ਆ ਹੁਣ ਪਿੰਡ ਵਾਲੇ ਕਹਿੰਦਾ ਭਾਈ ਵੋਟ ਪਾ ਦਾਂਗੇ ਮੁੜ ਕੇ ਸਾਨੂੰ ਕੰਮ ਤੈਨੂੰ ਕਰਾਉਣੇ ਪੈਣਗੇ ਕਹਿਰੇ ਤੋਂ ਹੁਣ ਉਹ ਆਪ ਨੂੰ ਨਹੀਂ ਪਤਾ ਵਰਕਰ ਨੂੰ ਵੀ ਖੈਰਾ ਸਾਹਿਬ ਦਾ ਪਿੰਡ ਕਿੱਥੇ ਆ ਘਰ ਕਿੱਥੇ ਆ ਕਿਉਂਕਿ ਵਰਕਰਾਂ ਨੂੰ ਪਤਾ ਵੀ ਖੈਰਾ ਸਾਹਿਬ ਸੁਖਨਾ ਲੇਖਤੇ ਸੈਰ ਕਰਨ ਵਾਲੇ ਬੰਦੇ ਆ ਜਿਹੜਾ ਤੁਹਾਡੇ ਇੱਥੇ ਮਨਾਰਸ ਬਾਗ ਆ ਵੀ ਉੱਥੇ ਮਨਾਰਸ ਬਾਗ 'ਚ ਰੋਜ਼ ਥੋੜੀ ਆਉਣਾ ਇਹ ਤਾਂ 1 ਜੂਨ ਤੱਕ ਜਿਹੜੇ ਇੱਥੇ ਡਰਾਮੇ ਕਰਨੇ ਆ ਸੋ ਮੈਂ ਅੱਜ ਉੱਥੇ ਵੀ ਕਹਿ ਕੇ ਆਇਆ ਸਾਡੀ ਜਿਹੜੀ ਅੱਜ ਦਫ਼ਤਰ ਦੇ ਤੋਂ ਘਾਟਣ ਵੇਲੇ ਵੀ ਲੋਕ ਮੈਂ ਪੁੱਲੂ ਮਨਾਲੀ ਤਾਂ ਛੁੱਟੀਆਂ ਜਾਂਦੇ ਦੇਖੇ ਆ ਹਨਾ ਗਰਮੀ ਦੀਆਂ 'ਚ ਖੈਰੇ ਸਾਹ ਵਰਗੇ ਜਿਹੜੇ ਵੱਡੇ ਬੰਦੇ ਆ ਉਹ ਸ਼ਾਇਨਗਨ ਵੀਦੇ ਤੇ ਯੂਰਪੀ ਚੱਲੇ ਜਾਂਦੇ ਆ ਪਰ ਪਹਿਲੀ ਵਾਰ ਆ ਵੀ ਜਿਹੜਾ ਕੋਈ ਬੰਦਾ ਸੰਗਰੂਰ ਛੁੱਟੀਆਂ ਤੇ ਆਇਆ ਤੇ 1 ਜੂਨ ਤੱਕ ਇੱਥੇ ਆਇਆ ਤੇ ਇਹਨਾਂ ਦੇ ਵਰਕਰਾਂ ਨੂੰ ਪਤਾ ਇਸੇ ਕਰਕੇ ਕਿਸੇ ਨੇ ਜਿਹੜਾ ਜ਼ੋਰ ਨਹੀਂ ਲਗਾਉਣਾ ਤੇ ਅਕਾਲੀ ਦਲ ਦੇ ਤੁਹਾਨੂੰ ਵੈਸੀ ਹਾਲਾਤ ਜਿਹੜੇ ਆ ਪਤਾ ਨੇ ਕਿਉਂਕਿ ਢੀਂਡਸਾ ਸਾਹਿਬ ਨਾਲ ਜਿਵੇਂ ਬੋਲੜੀ ਜੀ ਨਾਲ ਬੇਇਨਸਾਫੀ ਹੋਈ ਹੈ ਉਵੇਂ ਢੀਂਡਸਾ ਸਾਹਿਬ ਨਾਲ ਵੀ ਜਿਹੜੀ ਬੇਇਨਸਾਫੀ ਜਿਹੜੀ ਉਹ ਹੋਈ ਹੈ ਤੇ ਢੀਂਡਸਾ ਸਾਹਿਬ ਵੀ ਮੈਨੂੰ ਲੱਗਦਾ ਵੀ ਕਿਉਂਕਿ ਅਸੀਂ ਦਾ ਬਚਪਨ ਤੋਂ ਦੇਖਦੇ ਆਉਣਾ ਹੈ ਜੇ ਅਕਾਲੀ ਦਲ ਦੇ ਕਿਸੇ ਲੀਡਰ ਦਾ ਸਭ ਤੋਂ ਜ਼ਿਆਦਾ ਰਸੂਕ ਜਾਂ ਨਿੱਜੀ ਓਲਡ ਹੈ ਤਾਂ ਢੀਂਡਸਾ ਸਾਹਿਬ ਸੀ ਉਹਨਾਂ ਦੀ ਟਿਕਟ ਜਿਹੜੀ ਹੈ ਕੱਟੀ ਗਈ ਤਾਂ ਮੈਨੂੰ ਲੱਗਦਾ ਕਿ ਬਹੁਤੇ ਪਿੰਡਾਂ ਚੋਂ ਕਾਲੀ ਦਲ ਦਾ ਕੋਈ ਝੋਲਾ ਫੜਨ ਵਾਲੀ ਬੰਦਾ ਜਿਹੜਾ ਉਹ ਹੋਣਾ ਸੋ ਇਸੇ ਕਰਕੇ ਦੁਨੀਆਂ ਸੀਟਾਂ ਦੇ ਬਾਈ ਇਲੈਕਸ਼ਨ ਹੋ ਸਕਦੀ ਹੈ ਇਸੇ ਹਿਸਾਬ ਨਾਲ ਇਸੇ ਕਰਕੇ ਬਹੁਤੇ ਜਿਹੜੇ ਵਰਕਰ ਪਾਰਟੀਆਂ ਦੇ ਨਾਲ ਨਹੀਂ ਚੱਲਣੇ ਤੇ ਮੈਂ ਸਾਰੇ ਜਿਹੜੇ ਭਾਈ ਵਰਕਰ ਨੇ ਸਿਆਸੀ ਪਾਰਟੀਆਂ ਦੇ ਮੈਂ ਤਾਂ ਉਹਨਾਂ ਨੂੰ ਇੱਕੋ ਬੇਨਤੀ ਕਰੂੰਗਾ ਭਾਈ ਦੇਖੋ ਮੈਂ ਕੱਲਾ ਮੁੰਡਾ ਜਿਹੜਾ ਸੰਗਰੂਰ ਦਾ ਜੰਪਾਲਾ ਲੋਕ ਸਭਾ ਦਾ ਇੱਥੇ ਹੀ ਰਹਿਣਾ ਇਹੀ ਜਨਮ ਭੂਮੀ ਹੈ ਇਹੀ ਕਰਮ ਭੂਮੀ ਹੈ ਤੇ ਮੀਤ ਨੇ ਜਦਨ ਲਾਸਟਾਂ ਲਿਆ ਉਹ ਵੀ ਸੰਗਰੂਰ ਲੋਕ ਸਭਾ ਦੇ ਵਿੱਚ ਹੀ ਲੈਣਾ ਸੋ ਮੈਂ ਬੇਨਤੀ ਕਰੂੰਗਾ ਭਾਈ ਮੇਰੀ ਕੱਲ ਨੂੰ ਬਾਹਾਂ ਵੀ ਫੜ ਸਕਦੇ ਹੋ ਵੋਟਾਂ ਪਾਉਣਿਓ ਕਿਸੇ ਨੂੰ ਮੇਰੇ ਤਾਂ ਕੰਮ ਹੈ ਪਿੰਡ ਦੇ ਬੰਦੇ ਨੂੰ ਬਰਨਾਲੇ ਵੀ ਲਿਆ ਸਕਦੇ ਹੋ ਕਿਤੇ 5 ਸਾਲ ਦੇ ਜਵਾਬ ਤੋ ਪੁੱਛੋਗੇ ਬਰਨਾਲੇ ਵੀ ਉਮੀਦਵਾਰ ਘਰ ਕਿਹੜਾ ਹੈ ਉਹ ਕਹੋ ਉਹ ਪੰਪ ਦੇ ਪਿੱਛੇ ਹੈ ਜੀ ਕਚਹਿਰੀ ਚੌਂਕ 'ਚ ਸੋ ਉਸੇ ਦੇ ਨਾਲ ਜੁੜੋ ਜਿਹੜਾ ਕੱਲ ਨੂੰ ਤੁਹਾਨੂੰ ਮਿਲ ਸਕੇ ਜੇ ਮੈਂ ਦਿੱਲੀ ਜਾਇਆ ਕਰੂੰਗਾ ਜਾ ਚੰਡੀਗੜ੍ਹ ਜਾਣਾ ਤਾਂ ਇੱਥੋਂ ਸੰਗੂਰ ਵਿੱਚ ਦੀ ਲੰਘਿਆ ਕਰਨਾ ਕੋਈ ਹੱਥ ਦੇ ਕੇ ਵੀ ਰੋਕ ਸਕਦਾ ਮੇਰੇ ਹਲਕੇ ਨੂੰ ਪਤਾ ਕਰ ਸਕਦੇ ਕੋਈ ਰੇੜੀ ਵਾਲਾ ਕੋਈ ਰਿਕਸ਼ੇ ਵਾਲਾ ਕੋਈ ਕਵੇ ਮੀਤ ਨੂੰ ਹੱਥ ਦਿੱਤਾ ਸੀ ਮੀਤ ਰੁਕਿਆ ਨਹੀਂ ਤੁਸੀਂ ਮੌਜੂਦਾ ਕੈਬਨਟ ਮੰਤਰੀਓ ਮੰਡੀਆਂ ਦੇ ਵਿੱਚ ਨਾਜ ਖੁੱਲੇ ਸਮਾਜ ਦੇ نیچے ਪਿਆਰ ਦਿੱਲੀ ਮੌਸਮ ਵਿਗਵਤ ਵੀ ਕਹਿ ਰਿਹਾ ਕਿ بارش ਹੋ ਸਕਦੀ ਹੈ ਉਹ ਪੱਲੇਦਾਰਾਂ ਨਾਲ ਅਜੇ ਤੱਕ ਤੁਹਾਡੀ ਮੀਟਿੰਗ ਹੋਈ ਜਾਂਦਾ ਹੋਈ ਜਾਂ ਕਦੋਂ ਹੋਣ ਦੀ ਸੰਭਾਵਨਾ ਕਿਉਂਕਿ ਨਾ ਪੱਲੇ ਪੱਲੇਦਾਰਾਂ ਨਾਲ ਜਿਹੜੀਆਂ ਮੀਟਿੰਗਾਂ ਨੇ ਉਹ ਫਾਈਨੈਂਸ ਮਿਨਿਸਟਰ ਸਾਹਿਬ ਦੀਆਂ ਵੀ ਹੋਈਆਂ ਸਰਕਾਰ ਪੱਦਰਤੇ ਵੀ ਹੋਈਆਂ ਨੇ ਤੇ ਜਿਹੜਾ ਉਹਨਾਂ ਦਾ ਮਸਲਾ ਸੀ ਉਹ ਵੀ ਅਸੀਂ ਜਿਹੜਾ ਰੇਟ ਵਧਾਉਣ ਲਈ ਕਿਉਂਕਿ ਉਹ ਪੰਜਾਬ ਸਰਕਾਰ ਨੇ ਉਹ ਰეკਮੈਂਡ ਕਰਕੇ ਭੇਜਣਾ ਤੇ ਕੇਂਦਰ ਦੇ ਰੇਟ ਵਧਾਉਣਾ ਉਹ ਵੀ ਜਿਹੜਾ ਅਸੀਂ ਭੇਜ ਚੁੱਕਿਆ ਹੈ 1000 ਰੁਪਏ ਬੀਬੀਆਂ ਕੋਲ ਤੱਕ ਮਿਲਦੇ 1000 ਸਾਬ ਕਹਿੰਦੇ 25000 ਹੋ ਚੁੱਕਿਆ ਹੈ ਇਹ ਵੀ 1000 90 ਨਾਲ 25000 ਮਿਲੇ ਉਹਦੇ ਵਿੱਚ ਕੀ ਬਣੂਗਾ ਮੈਂ ਇੱਕੋ ਗੱਲ ਕਹੂੰਗਾ ਕਿ ਲੋਕਾਂ ਨੇ 5 ਸਾਲਾਂ ਦੇ ਲਈ ਸਰਕਾਰ ਬਣਾਈ ਹੈ ਤੇ 5 ਸਾਲਾਂ ਦੇ ਵਿੱਚ ਸਾਡਾ ਇੱਕ ਹੀ ਵੀ ਕੰਮ ਜਿਹੜਾ ਅਧੂਰਾ ਨਹੀਂ ਰਹੂਗਾ ਅਸੀਂ 2 ਸਾਲ ਦੇ ਵਿੱਚ ਕੇਵਲ ਜਿਹੜੇ ਕੱਲੇ ਵਾਅਦੇ ਕੀਤੇ ਸੀ ਉਹ ਕੰਮ ਨਹੀਂ ਕੀਤੇ ਬਿਨਾ ਵਾਅਦਿਆਂ ਲਈ ਵੀ ਕੀਤੇ 600 ਜੁਨਟਾਂ ਵਾਲਾ ਤਾਂ ਅਸੀਂ ਚਲੋ ਵਾਅਦਾ ਕੀਤਾ ਸੀਗਾ ਅਸੀਂ ਕਰਤਾ ਆ 14 ਟੋਲ ਪੰਜਾਬ ਚੋਂ ਬੰਦ ਕਰਾਂਗੇ ਕਿਤੇ ਵਾਅਦਾ ਕੀਤਾ ਸੀ ਪਿੰਡਾਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਇਆ ਲਾ ਕੇ ਪਾਈਪਲਾਈਨਾਂ ਬਿਸ਼ਾਵਾਂਗੇ ਨਹਿਰੀ ਪਾਣੀ ਵਾਲੀਆਂ ਪਿੰਡ-ਪਿੰਡ ਲੈ ਕੇ ਜਾਵਾਂਗੇ ਕਿਸੇ ਸਟੇਜ ਤੋਂ ਸਾਡੇ ਲੀਡਰਾਂ ਨੇ ਕਿਹਾ ਸੀ ਘਰਾਂ ਵਾਲੀ ਬਿਜਲੀ ਤਾਂ ਕਿਹਾ ਸੀ ਮੋਟਰਾਂ ਵਾਲੀ ਬਿਜਲੀ ਕਿਹਾ ਸੀ ਵੀ ਭਾਈ ਇਹ ਦੇਣੇ ਜਿਹੜੀ ਆ ਉਹ ਦਿਆ ਕਰਾਂਗੇ ਪ੍ਰਾਈਵੇਟ ਫਾਰਮਲ ਖਰੀਦ ਕੇ ਸਰਕਾਰੀ ਕਰਦਾਂਗੇ ਕਿਹਾ ਸੀ ਸੋ ਬੜੇ ਇਦਾਂ ਦੇ ਕੰਮ ਨੇ ਜਿਹੜੇ ਸਾਡੀ ਸਰਕਾਰ ਨੇ ਬਿਨਾਂ ਵਾਦੇ ਤੋਂ ਵੀ ਕੀਤੇ ਆ ਅੱਜ ਸੈਂਕੜੇ ਐਸਐਸਐਫ ਵਾਲੀਆਂ ਗੱਡੀਆਂ ਸੜਕਾਂ ਦੇ ਖੜੀਆਂ ਨੇ ਜਿਨ੍ਹਾਂ ਦੀ ਲੋਕਾਂ ਨੂੰ ਸਹੂਲਤ ਹੈ ਹੌਸਲਾ ਅਸੀਂ ਕਦੇ ਕਿਹਾ ਹੀ ਨਹੀਂ ਸੀ ਸੋ ਉਹ ਸਾਲਾਂ ਤੋਂ ਸਾਡੀ ਸਰਕਾਰ ਬਣੀ ਆ। ਪੀਆਲਾ ਤਾਂ ਮੰਗ ਰਹੇ ਨੇ ਨਾ ਜੀ ਤੁਸੀਂ ਵਾਦਾ ਪਹਿਲਾਂ ਕੀਤਾ ਸੀ। ਮੈਂ ਕਿਹਾ ਜੀ ਸਾਰੇ ਵਾਦੇ ਜਿਹੜੇ ਆ ਉਹ ਪੂਰੇ ਕਰਾਂਗੇ। ਜਿੱਦ ਤੋਂ ਹਜ਼ਾਰ ਮਤਲਬ ਕਿ ਪਹਿਲਾਂ ਕਰਨੇ ਚਾਹੀਦੇ। ਇੱਕ ਵੀ ਔਰਤਾਂ ਦਾ ਵੱਡਾ ਸਰਕਾਰ ਬਣੀ ਆ ਉਦੋਂ ਤੋਂ ਮਿਲੂਗਾ ਜਾਂ ਜਿੱਦ ਤੋਂ ਸ਼ੁਰੂਆਤ ਹੋਊਗੀ ਉਦੋਂ ਤੋਂ ਹਜ਼ਾਰ ਸ਼ੁਰੂ ਹੋਊਗਾ ਜੀ ਮਤਲਬ ਪਿਛਲਾ ਬਕਾਇਆ ਸਾਰਾ ਮਿਲੂ ਔਰਤਾਂ ਦੇ ਘਰ-ਘਰ ਦੇ ਵਿੱਚ। ਜਦੋਂ ਤੋਂ ਆਪਣੀ ਸਰਕਾਰ ਬਣੀ ਆ ਜਾਂ ਜਿੱਦ ਤੋਂ ਕੋਈ ਪਾਲਿਸੀ ਲਾਗੂ ਕਰੂਗੇ। ਨਹੀਂ ਜਿੱਦ ਤੋਂ ਦੇਖੋ ਕੋਈ ਵੀ ਪਾਲਿਸੀ ਲਾਗੂ ਹੁੰਦੀ ਆ ਜੀ ਉਸ ਦਿਨ ਤੋਂ ਜਿਹੜਾ ਮਿਲਣਾ ਜਿਹੜਾ ਸ਼ੁਰੂਆਤ ਜਿਹੜੀ ਆ ਹੁੰਦੀ ਆ ਪਰ ਮੈਂ ਇਹ ਦਾ ਕੋਈ ਵੀ ਵਾਅਦਾ 5 ਸਾਲਾਂ ਦੇ ਵਿੱਚ ਸਾਰੇ ਵਾਅਦੇ ਜਿਹੜੇ ਆ ਉਹ ਪੂਰੇ ਜਿਹੜੇ ਆ ਕੀਤੇ ਜਾਣਗੇ ਕਿਉਂਕਿ ਜਿਵੇਂ ਜਿਵੇਂ ਸਰਕਾਰ ਦੀ ਆਮਦਨ ਵੱਧ ਰਹੀ ਹੈ ਜਿਵੇਂ ਜਿਵੇਂ ਪੈਸਾ ਆ ਰਿਹਾ ਕਿਉਂਕਿ ਸਾਰੇ ਵਾਅਦੇ ਤੁਸੀਂ ਸਾਰੇ ਸਿਆਣੇ ਬੰਦੇ ਬੈਠੇ ਹੋ ਬੇਨਾਬਸਤਾ ਕੁਝ ਨਹੀਂ ਹੋਣਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 2 ਸਾਲਾਂ ਜਿਹੜੀ ਚ ਇਫੈਕਟ ਹੈ ਤੇ ਜਿਹੜੀ ਚ ਪ੍ਰੂਵ ਕਰਦੀ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੂਜੀਆਂ ਸਰਕਾਰਾਂ ਨਾਲੋਂ ਬਿਹਤਰ ਕੰਮ ਕਰ ਰਹੀ ਹੈ ਰੈਵਨਿਊ ਸਰਕਾਰ ਦਾ 6-7% ਤੇ ਵਾਧਾ ਸੀ ਪਿਛਲੀਆਂ ਸਰਕਾਰਾਂ ਦੇ ਵਿੱਚ ਜਿੰਨੀ ਮਹਿੰਗਾਈ ਉਹਨਾਂ ਰੈਵਨਿਊ ਸਾਡੀ ਸਰਕਾਰ 'ਚ ਰਿਕਾਰਡ ਹੈ ਕਿ 14% ਦੇ ਹਿਸਾਬ ਨਾਲ ਸਰਕਾਰ ਦਾ ਰੈਵਨਿਊ ਵੱਧ ਰਿਹਾ ਹੈ। ਅੱਜ ਤੱਕ 77 ਸਾਲਾਂ 'ਚ ਕਿਸੇ ਸਰਕਾਰ 'ਚ ਇੰਨੀ ਕਮਾਈ ਕਿਸੇ ਸਰਕਾਰ 'ਚ ਨਹੀਂ ਵਧੀ ਜਿੰਨੀ ਸਾਡੀ ਸਰਕਾਰ 'ਚ ਵਧੀ ਹੈ। ਉਹੀ ਕਰਜ਼ਾ ਕਿ ਨਾ ਬੋਲੋ। ਮੈਂ ਕਿਹਾ ਉਹੀ ਸਾਧਨ ਹੈ, ਉਹੀ ਸਰੋਤ ਹੈ ਜੇ ਸਾਡੇ ਵੀਰੇ ਕਮਾਈ ਵੱਧ ਸਕਦੀ ਹੈ। ਤੁਸੀਂ ਕਰਜ਼ੇ ਤੋਂ ਹਿਸਾਬ ਨਾਲ ਲਾਓ ਕਿਸੇ ਸਰਕਾਰ ਦੀ ਕਾਮਯਾਬੀ ਦਾ ਹਿਸਾਬ ਹੈ ਉਹਦੀ ਕਮਾਈ ਤੋਂ ਲੱਗਦਾ ਕਮਾਈ ਵੱਧ ਰਹੀ ਹੈ। ਹੁਣ ਕਰਜ਼ਾ ਤਾਂ ਅੱਜ ਕਿਸੇ ਤੇ 10000 ਕਰੋੜ ਹੈ। ਕਾਦੀ ਭਾਈ ਕਿਸ਼ਤ ਵੀ ਘਟੂ ਵਿਆਜ ਵੀ ਘਟੂਗਾ ਹੈ ਤੇ ਜਦੋਂ ਸਾਡੇ ਤੇ ਛੱਡ ਕੇ 3 ਲੱਖ ਰੁਪਇਆ ਗਿਆ ਤਾਂ ਅਸੀਂ ਉਹਦੀਆਂ ਕਿਸ਼ਤਾਂ ਵੀ ਮੋੜ ਰਹੇ ਹਾਂ ਉਹਦਾ ਵਿਆਜ ਵੀ ਲਾ ਰਹੇ ਹਾਂ ਪਰ ਉਹ ਸਾਰੀ ਸਮੱਸਿਆ ਦੇ ਹੱਲ ਰਹੀ ਸਾਡੀ ਸਰਕਾਰ ਨੇ ਕਮਾਈ ਵੀ ਜਿਹੜੀ ਆ ਉਹ ਵਧਾਈ ਹੈ ਤੇ ਜਿਹੜੀ ਸਭ ਤੋਂ ਵੱਡੀ ਮਹਿਮੰਦਾ ਪ੍ਰਾਪਤੀ ਹੈ ਤੇ ਆਉਣ ਵਾਲੇ ਸਮੇਂ ਚ ਵੀ ਵਧਾਵਾਂਗੇ ਤੇ ਜਿੰਨੇ ਵਾਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਆ ਸਾਰੇ ਵਾਦੇ ਜਿਹੜੇ ਆ ਉਹ ਪੂਰੇ ਕਰਨਗੇ ਜਿੱਥੇ ਤੋਂ ਆਮ ਆਦਮੀ ਪਾਰਟੀ ਵਾਲੇ ਐਮਐਲਏ ਲੜ ਰਹੇ ਨੇ ਸਾਰਿਆਂ ਤੇ ਪਹਿਲੀ ਵਾਰੀ ਤੁਸੀਂ ਪੰਜਾਬ ਦੇ ਵਿੱਚ ਦੇਖੀ ਹੋਣੀ ਹੈ ਕਿ ਅੱਗੇ ਜਿੰਨੀਆਂ ਵੀ ਵੱਡੀਆਂ ਪਾਰਟੀਆਂ ਸੀ ਉਹਨਾਂ ਵਿੱਚ ਟਿਕਟ ਲੈਣ ਲਈ ਲੋਬਿੰਗ ਹੁੰਦੀ ਸੀ ਵੀ ਐਮਪੀ ਦੇ ਟਿਕਟ ਲੈਣੀਆਂ ਮਹੀਨਾ ਮਹੀਨਾ ਜਾ ਕੇ ਦਿੱਲੀ ਬੈਠੇ ਰਹਿੰਦੇ ਸੀ ਪਹਿਲੀ ਵਾਰ ਹੈ ਕਿ ਟਿਕਟ ਨਾ ਲੈਣ ਲਈ ਲੋਬਿੰਗ ਹੋ ਰਹੀ ਹੈ ਸੰਗਰੂਰ ਦੇ ਭਾਜਪਾ ਦੇ ਲੀਡਰ ਡਰੇ ਫਿਰਦੇ ਆ ਉਹਨੂੰ ਆ ਕੇ ਕਹਿੰਦੇ ਮੈਨੂੰ ਨਾ ਟਿਕਟ ਦੇ ਦੇਣ ਦੂਜੇ ਨੇ ਆ ਕੇ ਕਹਿੰਦੇ ਮੈਨੂੰ ਨਾ ਦੇ ਦੇਣ ਆਈ ਵੱਡੀ ਜਗ੍ਹਾ ਤੇ ਕਾਂਗਰਸ ਦੇ ਹੁਣ ਲੁਧਿਆਣੇ ਸਾਰੇ ਡਰੇ ਫਿਰਦੇ ਸੀਗੇ ਉਹ ਚਾਕੇ ਰਾਜੇ ਵੜਿੰਗ ਨੂੰ ਉੱਥੇ ਫਸਾਤਾ ਹੁਣ ਤੁਹਾਨੂੰ ਲੱਗਦਾ ਵੀ ਰਾਜਾ ਵੜਿੰਗ ਆਪਦੀ ਮਰਜ਼ੀ ਨਾਲ ਗਿਆ ਹੋਊਗਾ ਸੋ ਪਹਿਲੀ ਵਾਰ ਹੈ ਵੀ ਸਿਆਸੀ ਸਮੀਕਰਨ ਇਦਾਂ ਦੇ ਬਣੇ ਹੋਇਆ ਵੱਡੀਆਂ ਸਿਆਸੀ ਪਾਰਟੀਆਂ ਦੇ ਕੋਈ ਟਿਕਟ ਲੈ ਲਈ ਬੰਦਾ ਤਿਆਰ ਜਿਸ ਤਰ੍ਹਾਂ ਤੁਸੀਂ